ਇੱਕ ਆਈਫੋਨ ਉਹਨਾਂ ਨੂੰ ਮਿਲਿਆ ਹੈ। ਅਕੋਰਡਿੰਗਲੀ ਅਸੀਂ ਇੱਕ ਮੇਲ ਪਾਈ ਡੀਜੀਪੀ punjab ਤੇ ਅੱਜ ਅਸੀਂ ਇਸ ਆਈਫੋਨ ਨੂੰ ਸਰ ਕੋਲ ਸਪੁਰਦ ਕਰ ਰਹੇ ਹਾਂ ਤਾਂ ਕਿ ਇਹ ਓਰੀਜਨਲ ਓਨਰ ਜਿਹੜਾ ਹੈ ਉਹਨੂੰ ਮਿਲ ਸਕੇ ਤੇ ਅਗਲੇ ਦਾ ਵੀ ਕੁਝ ਭਲਾ ਹੋਵੇ। ਤੇ ਕਰੀਬ ਕਰੀਬ ਜੋ ਮੈਨੂੰ ਪਤਾ ਚੱਲਿਆ, ਇਸ ਦੀ ਕੀਮਤ ਵੀ lakh ਡੇਢ lakh ਰੁਪਏ ਹੈ ਫੋਨ ਦੀ। ਅਕੋਰਡਿੰਗਲੀ ਅੱਜ ਸਰ ਨੂੰ ਅਸੀਂ ਸਪੁਰਦ ਕਰ ਰਹੇ ਹਾਂ ਤਾਂ ਕਿ ਇਸ ਦਾ ਓਨਰ ਜਿਹੜਾ ਹੈ ਮਿਲ ਸਕੇ। Thank you sir. Basically ਮੇਰਾ ਇੱਕ ਸਟਾਫ ਮੈਂਬਰ ਹੈ ਜਿਹਨੂੰ ਰੋਡ ਸਾਈਡ ਤੋਂ ਮਿਲਿਆ ਹੈ ਆਈਫੋਨ, ਤੇ ਅਸੀਂ ਆਪਣੇ ਲੈਵਲ ਤੇ ਵੀ ਕੋਸ਼ਿਸ਼ ਕੀਤੀ ਜੇ ਕੀ ਪਤਾ ਕੋਈ ਕਚਹਿਰੀ 'ਚ ਮਿਲੇ, ਉਹ ਓਨਰ ਹੋਵੇ ਇਹਦਾ ਜਾਂ ਕੁਝ ਹੋਰ ਹੋਵੇ, ਬਟ ਸਾਨੂੰ ਨਹੀਂ ਮਿਲ ਪਾਇਆ। ਫਿਰ ਅਸੀਂ ਮੇਲ ਕੀਤੀ, ਫਿਰ ਅੱਜ ਅਸੀਂ ਸਰ ਨੂੰ ਹੈਂਡਓਵਰ ਕਰ ਰਹੇ ਹਾਂ। ਅੱਜ ਮੈਨੂੰ ਪੂਰਾ ਯਕੀਨ ਹੈ ਕਿ ਬਈ ਸਰ ਆਪਣੀ ਟੀਮ ਦੀ ਐਫਰਟਸ ਦੇ ਨਾਲ ਇਹਨੇ ਇਸ ਦੇ ਜਿਹੜੇ ਓਨਰ ਹੈ ਉਹਨੂੰ ਲੱਭ ਲੈਣਗੇ ਤੇ ਓਰੀਜਨਲ ਓਨਰ ਕੋਲ ਫੋਨ ਮਿਲ ਜਾਏਗਾ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰ Advocate ਮਨਨ ਬੇਰੀ ਹੈ ਤੇ ਮੈਂ ਆਪਣੇ ਪਾਰਟਨਰ ਪੁਨੀਤ ਸਰੀਨ ਤੇ ਹਰਸ਼ਿਤ ਚੁੱਗ ਜਿਹੜੇ ਕਿ ਮੇਰੇ ਨਾਲ ਆਏ ਹੈ, ਇਹਨਾਂ ਨਾਲ ਲਾਅ ਫਰਮ ਚਲਾਉਂਦਾ। ਪੰਜ ਹਜ਼ਾਰ ਤੇਰਾਂ ਨੰਬਰ ਆਫਿਸ ਹੈ ਮੇਰਾ ਡਿਸਟ੍ਰਿਕਟ ਕੋਰਟਸ ਲੁਧਿਆਣਾ 'ਚ।
ਫੋਨ ਕਿੱਥੋਂ ਮਿਲਿਆ? ਤੁਸੀਂ ਅ, ਪੁਲਿਸ ਅਧਿਕਾਰੀਆਂ ਨੂੰ ਹੈਂਡਓਵਰ ਕੀਤਾ, ਫੋਨ ਕਿੱਥੋਂ ਮਿਲਿਆ ਤੁਹਾਨੂੰ?
ਜੀ ਸਰ, ਇਹ ਈਵਨਿੰਗ ਦੀ ਗੱਲ ਹੈ। ਮੇਰਾ ਇੱਕ ਸਟਾਫ ਮੈਂਬਰ ਜਿਹੜਾ ਹੈ, ਜਿਹੜਾ ਡਿਸਟ੍ਰਿਕਟ ਕੋਰਟਸ 'ਚ ਹੀ ਕੰਮ ਕਰਦਾ ਹੈ, ਉਹ ਆਪਣੇ ਘਰ ਨੂੰ ਜਾ ਰਿਹਾ ਸੀਗਾ। ਅਕੋਰਡਿੰਗਲੀ ਉਹਨੂੰ ਰੋਡ ਤੇ ਪਿਆ ਹੋਇਆ ਫੋਨ ਮਿਲਿਆ, ਜਿਹਨੇ ਨਾਲ ਦੇ ਨਾਲ ਮੈਨੂੰ ਕੰਟੈਕਟ ਕੀਤਾ ਕਿ ਬਈ ਸਰ, ਇੱਦਾਂ ਇੱਕ ਆਰਟੀਕਲ ਮਿਲਿਆ ਹੈ, ਤੁਸੀਂ ਕਾਈਂਡਲੀ ਇਹਨੂੰ ਦੇਖ ਲਓ, ਤੇ ਉਹਨੇ ਮੈਨੂੰ ਲਿਆ ਕੇ ਸਪੁਰਦ ਕਰਤਾ। ਉਸ ਤੋਂ ਬਾਅਦ ਅਸੀਂ ਆਪਣੇ ਲੈਵਲ ਤੇ ਓਨਰ ਜਿਹੜਾ ਹੈ ਇਹਦੀ ਲੱਭਣ ਦੀ ਕੋਸ਼ਿਸ਼ ਕੀਤੀ। ਫਿਰ ਅਸੀਂ ਡੀਜੀਪੀ punjab ਨੂੰ ਇੱਕ ਮੇਲ ਪਾਈ ਤੇ ਉਸ ਤੋਂ ਬਾਅਦ ਕੁਝ ਮੈਨੂੰ ਰਿਪਲਾਈ ਉਧਰੋਂ ਦੀ ਪ੍ਰੋਪਰ ਸੈਟੀਸਫੈਕਟਰੀ ਨਹੀਂ ਮਿਲਿਆ। ਅਕੋਰਡਿੰਗਲੀ ਅਸੀਂ ਅੱਜ ਸਰ ਨੂੰ ਇਹ ਆਪਣਾ ਜਿਹੜਾ ਆਈਫੋਨ ਸਾਨੂੰ ਮਿਲਿਆ ਸੀਗਾ, ਇਹ ਅਸੀਂ ਹੈਂਡਓਵਰ ਕਰਤਾ ਤਾਂ ਕਿ ਜਿਹੜਾ ਇਹਦਾ ਓਰੀਜਨਲ ਓਨਰ ਹੈ ਉਹ ਮਿਲ ਸਕੇ। ਦੇਖੋ ਜੀ, ਸਾਡਾ ਕੰਮ ਇਹ ਹੈ ਇਨਸਾਨੀਅਤ ਦੇ ਨਾਤੇ ਕਿ ਬਈ ਜਿਹੜਾ ਆਰਟੀਕਲ ਸਾਡਾ ਨਹੀਂ ਹੈ, ਅਸੀਂ ਉਹਨੂੰ ਐਪਰੋਪਰੀਏਟ ਜਗ੍ਹਾ ਤੇ ਪਹੁੰਚਾਈਏ ਤਾਂ ਕਿ ਉਹਦਾ ਮਾਲਿਕ ਜਿਹੜਾ ਮਿਲ ਜਾਏ। ਹੁਣ ਪੁਰਾਣੀ ਰੰਜਿਸ਼ ਜਾਂ ਕਿਸੇ ਦੇ ਤਹਿਤ ਕਿਸੇ ਨੇ ਕੁਝ ਸੁੱਟਿਆ ਹੋਵੇ, ਉਹ ਕੰਮ ਪੁਲਿਸ ਦਾ, ਉਸ ਕੰਮ ਨੂੰ ਆਪਾਂ ਨੂੰ ਪੁਲਿਸ ਨੂੰ ਹੀ ਕਰ ਦੇਣਾ ਚਾਹੀਦਾ। ਹੋ ਸਕਦਾ ਜੇ ਕਿਸੇ ਨੇ ਜਾਣਬੁੱਝ ਕੇ ਸੁੱਟਿਆ ਹੋਵੇ, ਹੋ ਸਕਦਾ ਇਹਦੇ ਪਿੱਛੇ ਕਿਸੇ ਤਰੀਕੇ ਦਾ ਕੋਈ ਬੈਕਗਰਾਉਂਡ ਹੋਵੇ। ਉਹ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਕੇ ਇਹਦਾ ਓਨਰ ਲੱਭੇਗੀ ਤਾਂ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ। ਜੇ ਤਾਂ ਇਹ ਪ੍ਰੋਪਰਲੀ ਐਪਰੋਪਰੀਏਟ ਪ੍ਰੋਡਕਟ ਹੋਇਆ ਤਾਂ ਓਨਰ ਨੂੰ ਮਿਲ ਜਾਏਗਾ, ਜੇ ਇਹਦੇ ਪਿੱਛੇ ਕੋਈ ਨਾ ਕੋਈ ਕ੍ਰਿਮੀਨਲ ਬੈਕਗਰਾਉਂਡ ਹੋਏਗਾ, ਫਿਰ ਪੁਲਿਸ ਦੀ ਕਿਤੇ ਨਾ ਕਿਤੇ ਹੈਲਪ ਹੋ ਜਾਏਗੀ। ਸਾਈਬਰ ਕ੍ਰਾਈਮ ਨਾਲ ਮੈਂ ਅਪਰੋਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਮੈਨੂੰ ਈਮੇਲ ਕੀਤੀ ਤੇ ਮੈਂ ਚਾਰ ਪੰਜ ਦਿਨ ਦਾ ਵੇਟ ਕੀਤਾ। ਫਿਰ ਮੇਰੇ ਕੋਲ ਵੀ ਇਹ ਸੀਗਾ ਕਿ ਮੇਰੇ ਕੋਲ ਕਿਸੇ ਦਾ ਪ੍ਰੋਡਕਟ ਪਿਆ, ਆਪਣਾ ਇੱਕ ਨਾਰਮਲ ਜਿਹੀ ਗੱਲ ਹੈ, ਆਪਣਾ ਹੀ ਕੋਈ ਫੋਨ ਗੁਆਚ ਜੇ ਤੇ ਆਪਣਾ ਬਹੁਤ ਡਾਟਾ ਹੁੰਦਾ ਉਸ 'ਚ। ਸਾਡੇ Advocate
ਵਕੀਲ ਦਾ ਇੱਕ ਫਰਜ਼ ਹੁੰਦਾ ਕਿ ਮੈਂ ਉਸ ਡਾਟਾ ਨੂੰ ਸੇਵ ਕਰਕੇ ਰੱਖਾਂ, ਉਹਦਾ ਜਿਹੜਾ ਵੀ ਮੋਬਾਈਲ ਆ ਉਹਨੂੰ ਸੇਵ ਕਰਕੇ ਰੱਖਾਂ।
ਬਿਲਕੁਲ ਜੀ, ਇਹੀ ਮੇਨ ਸਾਡੇ ਵਕੀਲਾਂ ਦਾ ਤਾਂ ਵੈਸੇ ਹੀ ਬਹੁਤ ਵੱਡਾ ਰੋਲ ਹੈ ਫੋਨ ਦੇ ਨਾਲ, ਕਿਉਂਕਿ ਕਾਫੀਆਂ ਚੀਜ਼ਾਂ ਸਾਡੀਆਂ ਫੋਨ ਤੇ ਹੀ ਕਨੈਕਟਡ ਹੈ, ਕਲਾਇੰਟ ਤੋਂ ਲੈ ਕੇ ਡਾਟਾ ਤੋਂ ਲੈ ਕੇ ਡਾਕੂਮੈਂਟ ਸਾਰੇ। ਤੇ ਸਾਨੂੰ ਹੁੰਦਾ ਕਿ ਬਈ ਜਿਹਦੀ ਚੀਜ਼ ਆ ਉਹਦੇ ਤੱਕ ਮਿਲ ਜੇ। ਇਸ ਕਰਕੇ ਸਾਨੂੰ ਇਹ ਹੈ ਕਿ ਬਈ ਇਹਦਾ ਓਨਰ ਪੁਲਿਸ ਲੱਭ ਲੇ ਤੇ ਉਹਨੂੰ ਹੈਂਡਓਵਰ ਕਰੇ।
ਸਰ, ਜਿਹਨੇ ਫੋਨ ਨੂੰ ਅ, ਲੱਭਿਆ ਹੈ, ਉਸ ਦਾ ਨਾਮ ਕੀ ਹੈ?
ਉਹ ਜੀ ਸਾਡਾ ਸਟਾਫ ਮੈਂਬਰ ਹੀ ਹੈ, ਲੇਡੀ ਹੈ ਰੇਨੂ। ਹਾਂਜੀ, ਉਹਨਾਂ ਨੂੰ ਮਿਲਿਆ ਫੋਨ ਤੇ ਉਹਨਾਂ ਨੇ ਅਕੋਰਡਿੰਗਲੀ ਹੈਂਡਓਵਰ ਕਰਤਾ। ਦੇਖੋ ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਬਈ ਜੇ ਬੰਦਾ ਆਪਣੀ ਕਮਾਈ ਤੋਂ ਖੁਸ਼ ਨਹੀਂ ਹੈ, ਫਿਰ ਉਹ ਖੁਸ਼ ਨਹੀਂ ਰਹਿ ਸਕਦਾ। ਜੇ ਪਰਮਾਤਮਾ ਨੇ ਸਾਨੂੰ ਇੰਨਾ ਬਲ ਬਖਸ਼ਿਆ, ਅਸੀਂ ਇੱਦਾਂ ਦੇ ਹੋਰ ਵੀ ਫੋਨ ਲੈ ਸਕਦੇ ਹਾਂ। ਤੇ ਮੇਰੀ ਸੁਸਾਇਟੀ ਨੂੰ ਵੀ ਇਹੀ ਅਪੀਲ ਹੈ ਕਿ ਆਪਣੀ ਮਿਹਨਤ ਤੋਂ ਕੀਤਾ ਹੋਇਆ ਕੰਮ ਦਾ ਤੁਸੀਂ ਮਜ਼ਾ ਲਓ। ਜੇ ਕੋਈ ਐਸੀ ਕੋਈ ਫਰੀ ਦੀ ਚੀਜ਼ ਤੁਹਾਨੂੰ ਮਿਲਦੀ ਹੈ ਤਾਂ ਉਹ ਤੁਸੀਂ ਜਿੱਥੇ ਐਪਰੋਪਰੀਏਟ ਜਗ੍ਹਾ ਮਿਲਦੀ ਹੈ ਉੱਥੇ ਪਹੁੰਚਾਓ ਤਾਂ ਕਿ ਉਸ ਬੰਦੇ ਤੱਕ ਪਹੁੰਚ ਜਾਏ ਜਿਹਦਾ ਇਹ ਹੈ।
ਬੜੀ ਚੰਗੀ ਗੱਲ ਹੈ ਵੀ ਇਸ- ਇਨ- ਜਿਹੜੀ ਅੱਛੀ ਇਨਸਾਨੀਅਤ ਵਾਲੀ ਗੱਲ ਹੈ, ਜੇ ਕਿਸੇ ਦਾ ਇਹ ਫੋਨ ਆਇਆ ਤਾਂ ਉਹਨਾਂ ਨੇ ਸਾਨੂੰ ਹੈਂਡਓਵਰ ਕੀਤਾ। ਅਸੀਂ ਹੁਣ ਇਹ 'ਚ ਬੈਸਟ ਐਫਰਟਸ ਕਰਕੇ ਜਿਹਦਾ ਫੋਨ ਹੈ ਉਹਨੂੰ ਹੈਂਡਓਵਰ ਕੀਤਾ ਜਾਏਗਾ। ਨਹੀਂ, ਇਹ ਅੱਜ ਹੀ ਹੈਂਡਓਵਰ ਕੀਤਾ ਇਹਨਾਂ ਨੇ, ਤਾਂ ਹੁਣ ਅਸੀਂ ਇਹਨੂੰ ਵੈਰੀਫਾਈ ਕਰ ਲਾਂਗੇ ਤੇ hundred percent within two or three days ਜਿਹੜੇ ਬੰਦੇ ਦਾ ਇਹ ਗੁਆਚਾ ਉਹਦੇ ਕੋਲ ਪਹੁੰਚਦਾ ਹੋ ਜਾਏਗਾ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜਾ ਜਿਸ ਤਰ੍ਹਾਂ ਇਹਨਾਂ ਨੇ ਮੋਬਾਈਲ ਵਾਪਸ ਕਰਤਾ, ਲੋਕਾਂ ਨੂੰ ਵੀ ਚਾਹੀਦਾ ਵੀ ਲੋਕਾਂ ਨੇ ਜਿਹੜੇ ਗੁੰਮੇ ਮੋਬਾਈਲ ਵਾਪਸ ਦੇ ਜਾਣ?
ਦੇਖੋ, ਅਪੀਲ ਇਹ ਹੈ ਵੀ ਜਿਵੇਂ ਇਹਨਾਂ ਦੀ ਅੱਛੀ ਸੋਚ ਹੈ, ਇਹਨਾਂ ਦੀ ਟੀਮ ਦੀ ਅੱਛੀ ਸੋਚ ਹੈ, ਇਹ ਹਰ ਇੱਕ ਚੰਗੇ ਇਨਸਾਨ ਦੀ ਇਹੀ ਸੋਚ ਚਾਹੀਦੀ ਹੈ। ਜੇ ਕਿਸੇ ਦੀ ਕੋਈ ਚੀਜ਼ ਹੈ, ਕੋਈ ਮਾੜਾ ਬੰਦਾ ਕਰਮ ਕਰਦਾ ਜਾਂ ਮਾੜਾ ਕੋਈ ਜੁਰਮ ਕਰਦਾ ਜਾਂ ਕਿਸੇ ਦੀ ਕੋਈ ਲਵਾਰਸ ਚੀਜ਼ ਮਿਲਦੀ ਹੈ, ਤਾਂ ਉਹਦੇ ਵਿੱਚ ਬੈਸਟ ਐਫਰਟਸ ਕਰਕੇ ਉਹਦੇ ਰਾਹੀਂ ਉਹਦੇ ਰਾਹੀਂ ਤੱਕ ਉਹਦੇ ਤੱਕ ਪਹੁੰਚਾਉਣ ਦੀ ਜਿਹੜੀ ਸ਼ਮਤਾ ਰੱਖਣੀ ਚਾਹੀਦੀ ਹੈ। ਤਾਂ ਮੈਂ ਇਸ ਟੀਮ ਨੂੰ welcome ਕਹਿੰਦਾ ਔਰ ਬੜੀ ਅੱਛੀ ਗੱਲ ਹੈ ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ। Thank you.